ਜਿੱਥੇ ਮਰਜ਼ੀ ਪਤਾ ਕਰ ਲੈਣ, ਸਭ ਤੋਂ ਘੱਟ ਰੇਟ ਆਪਣਾ ਮਿਲੂ।
ਸੰਗਰੂਰ ਸ਼ਹਿਰ 'ਚ ਖੜਾ ਡਾਕਖਾਨੇ ਕੋਲੇ। ਜੇ ਤੁਹਾਡਾ ਭੈਣ ਭਾਈ ਰਿਸਤੇਦਾਰ ਬਾਹਰਲੇ ਦੇਸ਼ ਗਿਆ ਨਾ, ਸਸਤੇ ਰੇਟ ਤੇ ਸਮਾਨ ਭੇਜਣਾ ਤਾਂ ਇੱਥੇ ਆ ਜਾਓ ਮੈਕਸ ਕੋਰੀਅਰ। ਸੱਜਣੋ, ਆਹ ਗੱਡੀ ਖੜੀ ਹੈ, ਦੇਖੋ ਬਾਹਰ ਸਮਾਨ ਜਾ ਰਿਹਾ ਨਾਲ ਦੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਬਹੁਤ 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 ਵਧਾਈਆਂ ਵੀਰੇ।
ਪਹਿਲਾਂ ਸਭ ਤੋਂ ਤੁਹਾਨੂੰ ਵਧਾਈਆਂ ਵੀ ਮੰਨ ਲਓ ਤੁਸੀਂ ਕੰਮ ਪੂਰਾ ਜੈਨੂਅਨ ਕਰ ਰਹੇ ਹੋ। ਆ ਜਾ ਐਂ ਜਾਂਦਾ ਹੁੰਦਾ ਮਾਲ ਬਾਈ।
ਹਾਂਜੀ ਹਾਂ ਵੀਰੇ।
ਤੇ ਪਹਿਲਾਂ ਐਂ ਦੱਸ ਦਿਓ ਬਾਈ ਮੈਨੂੰ ਕਿਹੜੇ ਕਿਹੜੇ ਦੇਸ਼ ਸਮਾਨ ਭੇਜ ਦੋਗੇ?
ਵੀਰੇ ਆਪਾਂ ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ ਭੇਜਦਾ।
ਮੇਨ ਸਾਰੇ ਕਿਤੇ।
ਹਾਂ ਹਾਂ, ਸਾਰੇ ਕਿਤੇ ਜਾਊਗਾ।
ਇੱਕ ਬਾਈ ਮੰਨ ਲਾ ਦਵਾਈਆਂ ਦਾ ਹੁੰਦਾ, ਜੇ ਕੋਈ ਅਪਰੂਵਡ ਦਵਾਈ ਹੁੰਦੀ ਹੈ, ਲਿਖੀ ਹੁੰਦੀ ਹੈ, ਉਹਦਾ ਕਿਵੇਂ ਸਿਸਟਮ ਆ?
ਇੱਧਰ ਨੂੰ ਆ ਜਾਓ ਵੀਰੇ। ਵੀਰੇ ਉਹਦੇ ਨਾਲ ਆਪਣਾ ਦੇਖੋ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਲੱਗੂਗੀ, ਨਾਲ ਜੀ ਐਸ ਟੀ ਦਾ ਇਨਵੋਇਸ ਲੱਗੂਗਾ।
ਹਾਂ ਠੀਕ ਹੈ।
ਚੱਲ ਜੂ, ਜਿੱਥੇ ਮਰਜ਼ੀ ਭੇਜੋ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਸਭ ਕਿਤੇ ਜਾਊ।
ਹਾਂ, ਸਭ ਤੋਂ ਵਧੀਆ ਹੋਰ ਕੀ ਸਹੂਲਤ ਦੇ ਦੋਗੇ? ਪੈਕਿੰਗ ਦੀ ਕੀ ਗੱਲਬਾਤ ਹੈ?
ਵੀਰੇ ਪੈਕਿੰਗ ਆਪਾਂ ਦੇਖੋ ਆਪਦਾ ਗੱਤਾ ਤਿਆਰ ਕਰਾਉਣੇ ਆ, ਸਪੈਸ਼ਲ ਗੱਤਾ ਤਿਆਰ ਹੋ ਕੇ ਆਉਂਦਾ।
ਹਾਂ
ਜਿਵੇਂ ਤੁਸੀਂ ਸਾਨੂੰ ਚੀਜ਼ ਦੇਤੀ ਉਹੋ ਜਿਹੀ ਬਾਹਰ ਪਹੁੰਚੂਗੀ, ਨਹੀਂ ਕੋਈ ਟੁੱਟੂ ਭੱਜੂਗਾ ਕੁਛ ਹੋ ਜੂ।
ਹੂੰ ਹਾਂ, ਤੇ ਭੇਜਣ ਦੀ ਜ਼ਿੰਮੇਵਾਰੀ ਮਤਲਬ ਕਿ ਦਿਨਾਂ ਲਮਕਦਾ ਤਾਂ ਨਹੀਂ ਪੰਦਰਾਂ ਦਿਨਾਂ ਬਾਅਦ ਫੋਨ?
ਚਾਰ ਤੋਂ ਪੰਜ ਦਿਨਾਂ 'ਚ ਵੀਰੇ ਮਾਲ ਪਹੁੰਚ ਜਾਂਦਾ। ਇੱਕ ਆਪਣੇ ਪੂਰੀ ਤੇਜ਼ੀ ਨਾਲ।
ਹਾਂ, ਪੂਰੇ ਤੇਜ਼ੀ ਨਾਲ। ਹਾਂ
ਇੱਕ ਆਪਣੇ ਕੋਲੇ ਸਪੈਸ਼ਲ ਸਰਵਿਸ ਹੈ, ਉਹ 'ਚ ਦਸ ਤੋਂ ਬਾਰਾਂ ਦਿਨ ਲੱਗਦੇ ਨੇ ਉਹਦੇ, ਪਰ ਆਪਾਂ ਉਹੋ ਜਿਹੇ ਰੇਟ ਘੱਟ ਦਿੰਦੇ।
ਹਾਂ ਹਾਂ, ਮੰਨ ਲਓ ਜਿਹੜੀ ਚਾਰ ਤੋਂ ਪੰਜ ਦਿਨਾਂ ਚ ਪਹੁੰਚ ਜਾਂਦਾ, ਉਹਦੇ ਰੇਟ ਬਾਜ਼ਾਰ ਨੂੰ ਕਿੰਨੇ ਕੁ ਨੇ?
ਬਾਜ਼ਾਰ ਨਾਲੋਂ ਵੀਰੇ ਸਭ ਤੋਂ ਘੱਟ ਨੇ।
ਹਾਂ, ਪੱਕੀ ਗਾਰੰਟੀ ਆ।
ਬਾਜ਼ਾਰ 'ਚੋਂ ਜਿੱਥੇ ਮਰਜ਼ੀ ਪਤਾ ਕਰ ਲੈਣ, ਸਭ ਤੋਂ ਘੱਟ ਰੇਟ ਆਪਣਾ ਮਿਲੂ।
ਠੀਕ ਹੈ, ਸੰਗਰੂਰ ਚ।
ਹਾਂਜੀ ਹਾਂ
ਇਹ ਲੋਕੇਸ਼ਨ ਕਿੱਥੇ ਜੇ ਵੀਰ ਕਿਵੇਂ ਸੰਪਰਕ ਕਰਨ ਜਿਹੜੇ ਬਾਹਰ ਬੈਠੇ ਨੇ ਮੰਨ ਲਓ?
ਵੀਰੇ, ਆਪਣੇ ਨਾ ਇੱਧਰ ਦੇਖੋ ਡਾਕਖਾਨਾ ਮੇਨ ਮੇਨ ਡਾਕਖਾਨੇ ਦੇ ਨਾਲ ਉਰੇ ਲਿਬਰਟੀ ਦਾ ਸ਼ੋਰੂਮ ਹੈ ਜੀ, ਸਭ ਨੂੰ ਪਤਾ, ਉਹਦੇ ਨਾਲ ਵਾਲੀ ਦੁਕਾਨ ਆਪਣੀ ਹੈ।
ਹਾਂ ਇੱਧਰ ਠੀਕ ਹੈ, ਓਕੇ। ਤੇ ਫਿਰ ਐਵੇਂ ਤੁਹਾਡੇ ਕੋਲ ਗੱਡੀ ਆਉਂਦੀ ਰਹਿੰਦੀ ਹੈ ਬਾਈ, ਹੈ ਮਤਲਬ ਕਿ ਸਮਾਨ ਦੀ?
ਹਾਂਜੀ ਹਾਂ ਵੀਰੇ,
ਜਿਹੜਾ ਹੁਣ ਤਿਉਹਾਰ ਆਉਂਦਾ, ਖੋਆ ਜਿਵੇਂ ਸਮਾਨ ਹੋ ਗਿਆ, ਪਿੰਨੀਆਂ।
ਆਪਣੇ ਵੀਰੇ ਖੋਆ, ਪੰਜੀਰੀ, ਆਪਣਾ ਹੋਰ ਹੋ ਗਿਆ ਕੱਪੜੇ ਲੀੜੇ, ਸਾਰਾ ਕੁਝ ਬਾਹਰ ਜਾਊਗਾ।
ਹਾਂ, ਇਹ ਤਾਂ ਬਾਹਲੀ ਸੋਹਲ ਚੀਜ਼ ਆ, ਪਿੰਨੀਆਂ ਹੁੰਦੀਆਂ ਨੇ।
ਆਪਣੇ ਰੱਖੜੀਆਂ ਹੋ ਗਈਆਂ, ਜਿਵੇਂ ਹੁਣ ਰੱਖੜੀਆਂ ਤਿਉਹਾਰ ਆ ਰਿਹਾ, ਉਹ ਆਪਣੇ ਸਾਰੇ ਭੈਣਾਂ ਵਾਸਤੇ, ਹੋਰਾਂ ਵਾਸਤੇ ਪੂਰਾ ਵਧੀਆ ਆਫਰ ਦਵਾਂਗੇ ਆਪਾਂ।
ਹਾਂ ਠੀਕ ਹੈ। ਹੂੰ,
ਰੱਖੜੀਆਂ ਰੁੱਖੜੀਆਂ ਸਭ ਬਾਹਰ ਭੇਜਾਂਗੇ।
ਤੇ ਮਤਲਬ ਕਿ ਪਿੰਨੀਆਂ ਖੋਏ ਦੀਆਂ ਉਮੀ ਵਗ ਜਾਣਗੀਆਂ ਜਿਵੇਂ ਗੋਲ।
ਉਹ ਵੀ ਵੀਰੇ ਇੱਕ ਪਿੰਨੀ ਵੀ ਨਹੀਂ ਟੁੱਟਣ ਦਿੰਦੇ ਆਪਾਂ, ਗਾਰੰਟੀ ਆਪਣੀ
ਹਾਂ ਯਾਰ, ਗਰੰਟੀਦਾਰ ਬੰਦੇ ਨੇ। ਮੇਰੇ ਏਰੀਆ ਵਾਲੇ ਸੁਣ ਲਓ, ਲੋਕ ਕਹਿੰਦੇ ਰਹਿੰਦੇ ਨੇ ਬਾਈ ਸੰਗਰੂਰ ਦੇ ਨੇੜੇ ਤੇੜੇ। ਹੁਣ ਧੂਰੀ, ਭਵਾਨੀਗੜ੍ਹ, ਸੁਨਾਮ, ਧਨੌਲਾ ਜ਼ਿੰਮੇਵਾਰੀ ਲੈ ਲਓਗੇ ਪੰਜਾਹ ਪਿੰਡਾਂ ਦੀ?
ਵੀਰੇ, ਪੂਰੀ ਜ਼ਿੰਮੇਵਾਰੀ ਹੈ ਜੀ। ਜੇ ਕੋਈ ਨੇੜੇ ਤੇੜੇ ਨਾਲ ਵਾਲੇ ਕਿਸੇ ਪਿੰਡ ਚੋਂ ਅਗਲਾ ਕੋਈ ਨਹੀਂ ਆ ਸਕਦਾ, ਚੁਕਾਉਣਾ ਵੀ ਆਪਾਂ ਆਪ ਚੁਕਾ ਲਾਂਗੇ।
ਬਾਹਰ ਜਾਣ ਦੀ ਲੋੜ ਨਹੀਂ। ਹਾਂ ਪਿਆ। ਹਾਂ, ਜੇ ਮੰਨ ਲਾ ਕੋਈ ਦੂਰ ਹੋਵੇ ਸਮਾਨ ਬਾਹਲਾ, ਫਿਰ ਵੀ ਚੱਕ ਲਓਗੇ?
ਹਾਂ, ਫੇਰ ਚੱਕ ਲਿਆਵਾਂਗੇ ਵੀਰੇ।
ਹਾਂ ਸੰਗ
ਆਪਣੇ ਨਾਲ ਜਾਂ ਮਰਜ਼ੀ ਫੋਨ ਕਰਨ, ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ ਜਾਂ ਮਰਜ਼ੀ ਫੋਨ ਕਰੋ, ਆਪਣਾ ਫੋਨ ਔਨ ਰਹੂਗਾ।
ਹੂੰ ਕੀ ਗੱਲ ਬਾਈ, ਮਤਲਬ ਕਿ ਕੀ ਚੀਜ਼ ਮੇਨ ਧਿਆਨ 'ਚ ਕੀ ਰੱਖਿਆ ਤੁਸੀਂ ਨੇ ਭੇਜਣ ਬਾਰੇ ਵੀ ਜਿਹੜਾ ਤੁਸੀਂ ਲੋਕਾਂ ਦਾ ਦਿੱਕਤ ਆਉਂਦੀ ਨੇ ਜਿਹੜੀ ਲੋਕਾਂ ਨੂੰ?
ਦਿੱਕਤ ਵੀਰੇ ਸਭ ਤੋਂ ਵੱਡੀ ਤਾਂ ਦੇਖੋ ਜੀ ਪੈਕਿੰਗ ਦੀ ਆਉਂਦੀ ਹੈ।
ਹਾਂ,
ਅਗਲੇ ਦਾ ਸਮਾਨ ਉਰੋਂ ਕਰਦੇ ਨੇ ਉੱਪਰ, ਹਾਂ ਉੱਪਰ ਪਹੁੰਚਦਾ ਨਹੀਂ ਉਹ।
ਉਵੇਂ ਪਹੁੰਚਦਾ ਨਹੀਂ। ਹਾਂ,
ਇੱਕ ਦਿਨ ਬਹੁਤ ਲੱਗ ਜਾਂਦੇ ਨੇ, ਦਸ ਦਸ ਬਾਰਾਂ ਬਾਰਾਂ ਦਿਨ ਲੱਗ ਜਾਂਦੇ ਨੇ।
ਲਮਕਦੇ ਨੇ, ਪੈਸੇ ਵੀ ਲੈ ਲੈਂਦੇ ਨੇ।
ਲੋ ਪੈਸੇ ਵੀ ਲੋਕ ਵੱਧ ਲੈ ਰਹੇ ਨੇ।
ਹੂੰ ਹੂੰ
ਆਪਣੇ ਰੇਟ ਜੈਨੂਅਨ ਹੋਣਗੇ, ਚਾਰ ਤੋਂ ਪੰਜ ਦਿਨਾਂ 'ਚ ਮਾਲ ਭੇਜ ਦਾਂਗੇ ਸਾਰਾ, ਉੱਥੇ ਪਹੁੰਚਦਾ ਕਰਾਂਗੇ, ਆਪਣੀ ਗਰੰਟੀ ਹੈ। ਤੇ ਜਿਵੇਂ ਮਾਲ ਦੇਵੋਗੇ ਉਵੇਂ ਉੱਥੇ ਪਹੁੰਚੂਗਾ।
ਠੀਕ ਹੈ। ਘੱਟ ਰੇਟ 'ਚ ਜਲਦੀ ਤੇ ਸੋਹਣਾ ਪੈਕਿੰਗ ਵਾਲਾ ਸਮਾਨ ਭੇਜਣਗੇ ਮੈਕਸ ਕੋਰੀਅਰ, ਸੰਗਰੂਰ ਡਾਕਖਾਨੇ ਦੇ ਕੋਲ ਆ। ਸੋਨੂੰ ਪੰਜਾਹ ਪਿੰਡ ਵਾਲਿਆਂ ਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਤੇ ਬਾਈ ਪੂਰਾ ਵਧੀਆ ਕੰਮ ਕਰ ਦਾਂਗੇ, ਨਾਰਾਜ਼ ਤਾਂ ਨਹੀਂ ਹੁੰਦੇ?
ਪੂਰਾ ਵਧੀਆ ਵੀਰੇ, ਗਰੰਟੀ ਹੈ ਜੀ, ਕੋਈ ਚੱਕਰ ਨਹੀਂ, ਬਹੁਤ ਵਧੀਆ ਵੀਰੇ।
ਠੀਕ ਹੈ, ਜਮਾ ਓਕੇ ਕੰਮ ਹੋਊ। ਵੀਡੀਓ ਸ਼ੇਅਰ ਕਰਦੇ, ਤੁਹਾਡੇ ਭਲੇ ਦੀ ਹੈ। ਸ਼ੁਕਰੀਆ ਜੀ।